ਹਾਏ ਰਜਨੀ, ਕੀ ਹੋ ਗਿਆ ਮੇਰੇ ਪੁੱਤ ਨੂੰ? ਹਾਏ ਨੀ ਗਾ। ਹਾਏ ਰੱਬਾ, ਕਹਿੰਦਾ ਲੈ ਗਿਆ ਮੇਰੇ ਪੁੱਤ ਨੂੰ। ਹਾਏ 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 ਰੱਬਾ, ਤੈਨੂੰ ਕੀ ਮਿਲ ਗਿਆ, ਮੇਰੇ ਬੱਚੇ ਨੂੰ ਘਰੋਂ ਲੈ ਗਿਆ ਸਾਡਾ ਬਾਪਾ।
ਸੀਗੇ ਦੋਨੇ ਕੰਮ ਤੇ, ਉਹਨੂੰ ਕਹਿੰਦੇ ਖੇਡਣ ਵਾਲੀ, ਉਹਨਾਂ ਨੇ ਘਰੇ ਜਾ ਕੇ ਕਿਰਪਾਨਾਂ ਰਾਤ ਨੂੰ 31 ਤਰੀਕ ਨੂੰ ਮਾਰ ਕੇ ਆਏ। ਇਹਨਾਂ ਨੇ ਦਰਖਾਸਤ ਵੀ ਦਿੱਤੀ, ਕੁਛ ਨਹੀਂ ਹੋਇਆ ਮੇਰੇ।
ਅੱਜ ਫਿਰ ਉਹਨੂੰ
ਅੱਜ ਉਹ ਕਿਤੇ ਉੱਥੇ ਖੜੇ ਸੀ, ਉੱਥੇ ਹੀ ਬਸ ਇੱਕ ਦੂਜੇ ਨੇ ਮਾਰਿਆ। ਇਸ ਤੋਂ ਬਾਅਦ ਬਸ ਮੰਡੀਰ ਸੱਦ ਲਈ ਉਹਨੇ ਮੋਟੇ ਨੇ।
ਗੋਲੀ ਮਾਰੀ ਹੈ ਫਿਰ?
ਗੋਲੀ ਮਾਰੀ, ਨਾਲੇ ਲੱਤ ਤੋੜ ਗਏ। ਹਾਏ, ਮੰਦੀ ਹਾਲਤ ਕੀਤੀ ਮੇਰੇ ਬੰਦੇ ਦੀ ਇਹਨਾਂ ਨੇ।
ਕਿਹਾ ਤੁਸੀਂ ਗੁੰਡਾਗਰਦੀ ਆਪਣੇ ਇਲਾਕੇ 'ਚ ਹੋਈ ਹੈ।
ਇੱਕ ਮਾਂ ਦਾ ਪੁੱਤ ਚਲਿਆ ਗਿਆ, ਜਿਹਦੇ ਲਈ ਮੇਰਾ ਭਤੀਜਾ ਵੀ ਆ ਉਹ। ਬਹੁਤ ਦੁੱਖ ਪ੍ਰਗਟ ਕਰਦੀ ਹਾਂ, ਪਰ ਗੱਲ ਇਹ ਹੈ ਵੀ ਇਸ ਤਰ੍ਹਾਂ ਦੀ ਗੁੰਡਾਗਰਦੀ ਚੋਂ ਸਿਵਾਏ ਲਾਸ਼ਾਂ ਤੋਂ ਇਲਾਵਾ ਸਾਨੂੰ ਕੁਝ ਲੱਭਦਾ ਨਹੀਂ। ਜਿਨ੍ਹਾਂ ਨੇ ਕੀਤੀ ਹੈ, ਮੈਂ ਤਾਂ ਉਹਨਾਂ ਦੀ ਵੀ ਸਖਤ ਨਿੰਦਿਆ ਕਰਦੀ ਹਾਂ, ਪਰ ਮੈਂ ਪੁਲਿਸ ਨੂੰ ਸਖਤ ਤੋਂ ਸਖਤ ਹਦਾਇਤ ਦਿੰਦੀ ਹਾਂ ਵੀ ਇੱਕ ਮਾਂ ਦਾ ਪੁੱਤ ਗਿਆ, ਜਲਦੀ ਤੋਂ ਜਲਦੀ ਦੋਸ਼ੀਆਂ ਤੇ ਕਾਰਵਾਈ ਕਰੋ, ਦੋਸ਼ੀਆਂ ਨੂੰ ਫੜੋ, ਜੇ ਤੁਹਾਡਾ ਫਰਜ਼ ਬਣਦਾ, ਤਾਂ ਕਿ ਘਰਦਿਆਂ ਨੂੰ ਇੱਕ ਇਨਸਾਫ ਦੀ ਉਮੀਦ ਉਜਾਗਰ ਸਕੇ।
ਪਹਿਲਾਂ ਵੀ ਆਪਣੇ ਹਲਕੇ 'ਚ ਕਈ ਵਾਰੀ ਗੋਲੀਆਂ ਚੱਲੀਆਂ ਨਜਾਇਜ਼, ਅਸਲਾ ਬਹੁਤ ਆ ਰਿਹਾ ਆਪਣੇ ਇਲਾਕੇ 'ਚ, ਫਿਰ ਵੀ ਪੁਲਿਸ ਕਿਉਂ ਢਿੱਲ ਵਰਤ ਰਹੀ ਹੈ? ਤੁਸੀਂ ਹੁਣ ਤੱਕ ਕਿਉਂ
ਐਸਐਸਪੀ ਸਾਹਿਬ ਨੂੰ ਮੈਂ ਸਖਤ ਤਾੜਨਾ ਕਰਕੇ ਆਉਂਗੀ ਵੀ ਇਦਾਂ ਦੀ ਗੁੰਡਾਗਰਦੀ ਨਹੀਂ। ਇੱਕ ਵਾਰੀ ਘਰ ਤੋਂ ਘਰ ਜਿਵੇਂ ਤੁਸੀਂ ਆਪਣੀ ਚੈਕਿੰਗ ਕਰਦੇ ਹੋ, ਚੈਕਿੰਗ ਕਰਕੇ ਜਾਇਜ਼ ਨਜਾਇਜ਼ ਅਸਲੇ ਦੀ ਜਾਂਚ ਕਰੋ, ਤਾਂ ਕਿ ਮੇਰੇ ਹਲਕੇ ਦੇ ਵਿੱਚ ਅੱਗੇ ਤੋਂ ਕੋਈ ਇਦਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਗੁੰਡਾਗਰਦੀ ਬਰਦਾਸ਼ਤ ਨਹੀਂ ਹੋਊਗੀ?
ਗੁੰਡਾਗਰਦੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ ਮੇਰੇ ਪਿੱਛੇ ਤੁਹਾਨੂੰ ਚੀਕਾਂ ਮਾਵਾਂ ਦੀਆਂ ਸੁਣ ਰਹੀਆਂ, ਬੋਲਣ ਦੀ ਹਿੰਮਤ ਨਹੀਂ ਹੋ ਰਹੀ, ਪਰ ਇਹ ਗੁੰਡਾਗਰਦੀ ਬਿਲਕੁਲ ਬਰਦਾਸ਼ਤ ਨਹੀਂ ਹੋਏਗੀ, ਭਾਵੇਂ ਉਹ ਕਿਸੇ ਦਾ ਚਹੇਤਾ ਹੋਵੇ, ਕਿਸੇ ਦੇ ਨਾਲ ਹੋਵੇ। ਜਿਹਨੇ ਪੁੱਤ ਮਾਰਿਆ, ਉਹਨੂੰ ਦੁਸ਼ਮਣੀ ਦਾ ਬਦਲਾ ਆਪਦਾ ਦੇਣਾ ਪਏਗਾ, ਪੁਲਿਸ ਇਨਸਾਫ ਕਰੇਗੀ।
ਔਰ ਜਿਹੜਾ ਗੁਰਸੇਵਕ ਮੋਟੂ ਆ, ਜਿਹੜਾ ਅਕਿਊਜ਼ਡ ਹੈਗਾ ਆ, ਉਹ ਵੀ ਉਮਰ ਦਾ ਸੀਗਾ। ਇਹ ਆਪਸ ਦੇ ਵਿੱਚ ਹੀ ਇਹਨਾਂ ਦੀ ਸਵੇਰੇ ਲੜਾਈ ਹੋਈ ਆ ਔਰ ਇਹਨਾਂ ਨੇ ਉਸ ਲੜਾਈ ਤੋਂ ਬਾਅਦ ਇੱਕ ਦੂਜੇ ਨੇ ਆਪਦੇ ਸਾਥੀ ਬੁਲਾ ਲਏ। ਪੁਲਿਸ ਇਹਨਾਂ ਨੇ ਅੱਜ ਕੋਈ ਰਿਪੋਰਟ ਨਹੀਂ ਕੀਤਾ ਤੇ ਉੱਥੇ ਲੜਾਈ ਝਗੜਾ ਇਹਨਾਂ ਦਾ ਵੱਧ ਗਿਆ ਤੇ ਜਿਹੜਾ ਗੁਰਸੇਵਕ ਮੋਟੂ ਆ, ਇਹਨੇ ਨਾਲ ਦੇ ਡਿਸਟ੍ਰਿਕਟ ਤੋਂ ਵੀ ਤਿੰਨ ਚਾਰ ਮੁੰਡੇ ਬੁਲਾਏ ਹੋਏ ਸੀਗੇ ਔਰ ਉਹ ਫਾਇਰਿੰਗ ਕਰਕੇ ਇਹਦੀ ਡੈਥ ਹੋਈ ਆ ਲੜਕੇ ਦੀ, ਗਗਨ ਦੀ। ਬਾਈ ਨੇਮ ਪਰਚਾ ਅਸੀਂ ਦਰਜ ਕਰਤਾ ਹੈ ਔਰ ਇਹਦੇ ਵਿੱਚ ਜਿਹੜੇ ਉਹਨਾਂ ਨੇ ਬਾਈ ਨੇਮ ਲਿਖਾਏ ਸੀ, ਉਹਨਾਂ ਚੋਂ ਅਸੀਂ ਇੱਕ ਅਕਿਊਜ਼ਡ, ਉਹਦੀ ਅਰੈਸਟ ਵੀ ਹੋ ਗਈ ਆ ਤੇ ਬਾਕੀ ਵੀ ਅਸੀਂ ਬਹੁਤ ਛੇਤੀ ਫੜ ਲਾਂਗੇ।
ਕਿੰਨੇ ਫਾਇਰ ਹੋਏ ਜੀ ਇਹ?
ਤਕਰੀਬਨ ਹਲੇ ਮੈਂ ਕਲੀਅਰ ਤਾਂ ਨਹੀਂ ਕਰ ਸਕਦਾ, 4 ਤੋਂ 5 ਫਾਇਰ ਹੋਏ ਆ, ਪਰ ਜਿਹੜਾ ਇਹਨਾਂ ਦੀ ਵਜ੍ਹਾ ਰੰਜਿਸ਼ ਆ, ਉਹ ਆਪਸੀ ਦੁਸ਼ਮਣੀ ਆ ਪਿੰਡ ਦੀ, ਕਿਉਂਕਿ ਦੋਨੋਂ ਧਿਰਾਂ ਹੀ ਇੱਕੋ ਪਿੰਡ ਦੀਆਂ ਹੈਗੀਆਂ ਆ। ਤੇ ਪਲੱਸ ਗੁਰਸੇਵਕ ਮੋਟੂ ਜਿਹਨੇ ਜਿਹੜਾ ਮੇਨ ਅਕਿਊਜ਼ਡ ਹੈਗਾ ਹੈ, ਇਹਨੇ ਆਪਦੇ ਹੋਰ ਸਾਥੀ ਦੂਜੇ ਡਿਸਟ੍ਰਿਕਟ ਤੋਂ ਤਿੰਨ ਚਾਰ ਸਾਥੀ ਹੋਰ ਬੁਲਾ ਲਏ ਸੀ।
ਇਹ ਸਰ ਵਿੱਚ ਕਹਿ ਰਹੇ ਆਖਿਆ ਜਾ ਰਿਹਾ ਵੀ ਟਾਈਮ ਬੰਨ ਕੇ ਲੜਾਈ ਹੋ ਰਹੀ ਸੀਗੀ।
ਹਾਂ, ਹਲੇ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਨਾਂ ਨੇ ਜੇ ਬੰਦੇ ਆਪਸ 'ਚ ਬੁਲਾਏ ਆ, ਇੱਕੋ ਪਿੰਡ ਦੇ ਆ ਤੇ ਬਾਕੀ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰਾਂਗੇ। ਅੱਜ ਸਵੇਰੇ ਹੀ ਇਹਨਾਂ ਦਾ ਪਹਿਲਾਂ ਝਗੜਾ ਹੋਇਆ, ਉਸ ਤੋਂ ਬਾਅਦ ਫਿਰ ਸ਼ਾਮ ਨੂੰ ਫਿਰ ਇਹਨਾਂ ਦਾ ਦੁਬਾਰਾ ਇੱਥੇ ਇਹ ਝਗੜਾ ਹੁੰਦਾ ਜੀ।
ਕਿੰਨੇ ਬੰਦੇ ਅਰੈਸਟ ਹੋ ਗਏ ਸਰ?
ਜਿਹੜੇ ਇਹਨਾਂ ਨੇ ਬਾਈ ਨੇਮ FIR 'ਚ ਲਿਖਾਏ, ਉਹਨਾਂ ਚੋਂ ਅਸੀਂ ਇੱਕ ਬੰਦਾ ਅਰੈਸਟ ਕਰ ਲਿਆ, ਬਾਕੀ ਵੀ ਅਸੀਂ ਅਕਿਊਜ਼ਡ ਛੇਤੀ ਅਰੈਸਟ ਕਰ ਲਾਂਗੇ।
Thank you.
Thank you.
Thank you.